ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਆਪਣਾ ਪੁਰਾਣਾ ਯਾਰ, ਆਪਣਾ ਭਰਾ, ਪਿੰਡ ਘਰਾਚੋਂ ਦਾ ਆਪਾਂ ਮਾਣ ਕਹਿ ਦਈਏ, ਮੁੰਡਾ ਆਉਣ ਵਾਲੇ ਸਮੇਂ ਦਾ ਸਟਾਰ ਹੈ, ਤਾਰੂ ਘਰਾਚੋਂ ਵਾਲਾ। ਹੋਰ ਤਾਰੂ, ਕੀ ਹਾਲ ਆ ਮਿੱਤਰਾ?
ਬਾਈ ਸਭ ਨੂੰ ਸਤਿ ਸ੍ਰੀ ਅਕਾਲ ਪਹਿਲਾਂ ਤਾਂ। ਹੋਰ ਮਨਜੀਤ ਸਿੰਘ ਜੀ, ਵਧੀਆ ਵੀਰੇ?
ਸਤਿ ਸ੍ਰੀ ਅਕਾਲ ਬਾਈ। ਸਤਿ ਸ਼੍ਰੀ ਹੋਰ ਵਧੀਆ ਬਾਈ। ਤੇ ਤਾਰੂ ਹੋਰ ਕਿਵੇਂ ਆ? ਵਧੀਆ
ਚੜ੍ਹਦੀ ਕਲਾ ਬਾਈ, ਚੜ੍ਹਦੀ ਕਲਾ, ਬਹੁਤ ਵਧੀਆ, ਪਰਮਾਤਮਾ ਦੀ ਕਿਰਪਾ।
ਫਿੱਟ ਆ ਬਾਈ। ਮੈਂ ਦੱਸਣਾ ਚਾਹੁੰਦਾ, ਇਹ ਮੁੰਡਾ ਆਪਣਾ ਭਰਾ ਹੈ, ਆਪਣੇ ਨਾਲ ਪੜ੍ਹਦਾ ਵੀ ਰਿਹਾ ਤੇ ਬਾਕੀ ਤੁਹਾਨੂੰ ਪਤਾ ਆਪਾਂ ਕਬੱਡੀ ਦੇ ਵਿੱਚ ਜਾਣ ਕਰਕੇ ਮੁੰਡੇ ਨੇ ਕਬੱਡੀ ਵੀ ਇਹਨੇ ਸੋਹਣੀ ਖੇਡੀ ਪਹਿਲਾਂ, ਤੇ ਹੁਣ ਅੱਜ ਕੱਲ੍ਹ ਗਾਇਕੀ ਦੇ ਵਿੱਚ ਵੀ ਵਧੀਆ ਝੰਡੇ ਗੱਡ ਰਿਹਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੱਲਾਂ ਹੋਣਗੀਆਂ। ਮੁੰਡੇ ਨੇ ਵਧੀਆ ਹੁਣ ਗਾਣੇ, ਜਿਹੜਾ ਪਿੱਛੇ ਗਾਣਾ ਆਇਆ ਸੀ ਤਾਰੂ, ਬਹੁਤ ਸੋਹਣਾ ਗਾਣਾ ਸੀ ਬਾਈ ਤੇਰਾ, ਹਨਾ?
Thank you ਵੀਰੇ, ਧੰਨਵਾਦ।
ਤੇ ਬਾਈ ਤਾਰੂ, ਹੁਣ ਚਲੋ ਕਬੱਡੀ ਤਾਂ ਉੱਧਰੋਂ ਤਾਂ ਫਿਰ ਛੱਡ ਦਿੱਤਾ ਕੰਮ।
ਨਹੀਂ ਵੀਰੇ, ਅਸਲ ਵਿੱਚ ਨਾ ਹੁਣ ਸਵੇਰੇ ਜਿੰਮ ਚਲੇ ਜਾਈਦਾ ਤੇ ਫਿਰ ਉਸ ਤੋਂ ਬਾਅਦ ਸ਼ਾਮ ਨੂੰ ਗਰਾਊਂਡ 'ਚ ਆ ਜਾਈਦਾ ਮੁੰਡਿਆਂ ਕੋਲੇ, ਜਦੋਂ ਫ੍ਰੀ ਹੁੰਦੇ ਹਾਂ ਆ ਜਾਂਦੇ ਹਾਂ।
ਅੱਛਾ। ਹੂੰ ਵੀ ਗਰਾਊਂਡ ਦਾ ਉਹ ਬਾਕੀ ਕਬੱ ਕਬੱਡੀ ਵਾਲਾ ਕੀੜਾ।
ਨਹੀਂ, ਛੱਡਿਆ ਨਹੀਂ ਜਾਂਦਾ ਬਾਈ ਬਹੁਤ। ਇਹ ਇਹ ਅਸਲ ਵਿੱਚ ਨਾ ਜਿੱਦਾਂ ਇੱਕ ਨਸ਼ਾ ਲੱਗ ਜਾਂਦਾ ਬੰਦੇ ਨੂੰ, ਐਦਾਂ ਦਾ ਸਿਸਟਮ ਆ ਸਾਰਾ ਕਬੱਡੀ ਦਾ।
ਹੂੰ
ਕਬੱਡੀ ਨੂੰ ਯਾਰ ਅੰਦਰੋਂ ਪਿਆਰ ਕਰਦੇ ਆਪਾਂ। ਇੱਕ ਗੱਲ ਮਨਜੀਤ ਵੀਰੇ ਮੈਂ ਕਹਿਣਾ ਚਾਹੁੰਦਾ ਵੀ ਲੋਕ ਹੁੰਦੇ ਆ ਹਨਾ, ਲੋਕ ਆਪਾਂ ਕਹਿੰਦੇ ਨੇ ਵੀ ਸਾਡੀ ਇੱਕ ਪਹਿਲੀ ਮਾਂ ਜਿਹਨੇ ਅਸੀਂ ਜੰਮੇ ਆ,
ਸਹੀ ਗੱਲ। ਹੂੰ ਹੂੰ
ਦੂਜੀ ਮਾਂ ਸਾਡੀ ਬੋਲੀ, ਪਰ ਸਾਡੀਆਂ ਤਾਂ ਤਿੰਨ ਮਾਵਾਂ ਨੇ ਯਾਰ ਜਿਹੜੇ ਅਸੀਂ ਕਬੱਡੀ ਖੇਡਦੇ ਆ।
ਹੂੰ ਹੂੰ
ਸਾਡੀ ਤਾਂ ਮਾਂ ਖੇਡ ਕਬੱਡੀ, ਜਿਹੜਾ ਤਿੰਨ ਮਾਵਾਂ ਦਾ ਪੁੱਤ ਹੋਵੇ ਉਹ ਕਿੱਥੇ ਦਬ ਜੂਗਾ।
ਹੂੰ ਸਹੀ ਗੱਲ ਹੈ ਬਾਈ, ਸਹੀ ਗੱਲ।
ਸੋ ਭਰਾਵਾ ਨਹੀਂ ਛੱਡੀ ਜਾਂਦੀ।
ਤੇ ਬਾਈ ਤਾਰੂ, ਫਿਰ ਹੁਣ ਗਾਣਾ ਜਿਹੜਾ ਪਹਿਲਾਂ ਆਇਆ ਤੀ ਜੈਸਮੀਨ ਅਖਤਰ ਦੇ ਨਾਲ ਪਿਛਲਾ ਗਾਣਾ, ਉਹ ਵੀ ਵਧੀਆ ਪੂਰਾ ਸਿਰੇ ਦਾ ਗਾਣਾ ਸੀਗਾ, ਤੇ ਹੁਣ ਫਿਰ ਕੋਈ ਗਾਣਾ?
ਹਾਂਜੀ ਬਾਈ, ਹਾਂਜੀ। ਹੁਣ ਵੀਰੇ ਪਹਿਲਾਂ ਥੋੜ੍ਹੇ ਡੈਡੀ ਢਿੱਲੇ ਹੋ ਗਏ ਸੀ, ਤਾਂ ਕਰਕੇ ਮੈਂ ਥੋੜ੍ਹਾ ਜਿਹਾ ਹਟ ਗਿਆ ਸੀਗਾ ਤੇ ਉਹਨਾਂ ਦੀ ਕੇਅਰ ਕਰਨੀ ਪੈਂਦੀ ਸੀਗੀ ਹੈ ਨਾ, ਕਾਫੀ ਜ਼ਿਆਦਾ ਬਿਮਾਰ ਰਹੇ ਨੇ ਉਹ ਸਾਲ ਵਾਂਗਰ।
ਹੂੰ ਹਾਂ, ਚਲੋ ਹੁੰਦਾ ਹੀ ਆ। ਹਾਂ।
ਤੇ ਉਸ ਤੋਂ ਬਾਅਦ ਬਾਈ ਹੁਣ ਦੁਬਾਰਾ ਗੀਤ ਪਏ ਨੇ, ਤਿਆਰ ਕਰੇ ਪਏ ਨੇ ਤਿੰਨ ਚਾਰ।
ਅੱਛਾ,
ਹਾਂ, ਹੁਣ ਛੱਡਣੇ ਨੇ ਆਪਾਂ, ਕੰਟੀਨਿਊ ਛੱਡਾਂਗੇ।
ਫਿਰ ਹੁਣ ਕੰਮ ਗਾਇਕੀ ਵਾਲੀ ਆ ਵੀ ਵੀ ਇਹੀ ਪੂਰਾ ਦਿਲੋਂ ਕਰਨਾ।
ਹਾਂ ਵੀਰੇ, ਪਤਾ ਗੱਲ ਕੀ ਆ, ਸਵੇਰੇ ਉੱਠ ਕੇ ਪਹਿਲਾਂ ਰਿਆਜ਼, ਸਭ ਤੋਂ ਪਹਿਲਾਂ ਪਰਮਾਤਮਾ ਦਾ ਨਾਮ ਲੈ ਥੋੜ੍ਹਾ ਬਹੁਤਾ ਲੈਂਦੇ ਹਾਂ ਹੈ ਨਾ, ਉੱਠ ਕੇ ਉਸ ਯਾਦ ਕਰਦੇ ਹਾਂ ਮਾਲਕ ਨੂੰ, ਤੇ ਫਿਰ ਬਾਈ ਉਸ ਤੋਂ ਬਾਅਦ ਰਿਆਜ਼ ਕਰਦੇ ਹਾਂ ਅੱਧਾ ਘੰਟਾ, ਫਿਰ ਜਿੰਮ ਵਗੈਰਾ ਜਾਂ ਕੋਈ ਹੋਰ ਆਪਦੇ ਨਿੱਜੀ ਕੰਮ ਫਿਰ।
ਹੂੰ ਹਾਂ, ਵੀ ਪੂਰਾ ਦਿਲੋਂ ਵੀ ਗਾਇਕੀ ਵੱਲ ਆ ਵੀ ਹੁਣ ਤਾਂ ਕੱਢਣਾ ਕਰੰਟ।
ਨਹੀਂ ਬਾਈ, ਅਸਲ ਵਿੱਚ ਗਾਇਕੀ ਤਾਂ ਜਦੋਂ ਬੰ ਮੈਂ ਛੋਟਾ ਸੀਗਾ ਨਾ, ਸਕੂਲ ਟਾਈਮ ਤੋਂ ਉਦੋਂ ਹੀ ਗਾਉਂਦਾ ਸੀਗਾ।
ਹੂੰ ਹਾਂ, ਮੈਨੂੰ ਪਤਾ, ਆਪਾਂ ਪੜ੍ਹਦੇ ਹੁੰਦੇ ਸੀ, ਬਹੁਤ ਗਾਣੇ ਸੁਣਦੇ ਸੀ।
ਹਾਂ, ਤੂੰ ਤਾਂ ਮੇਰੇ ਨਾਲ ਪੜ੍ਹਦਾ ਰਿਹਾ ਨਾ, ਤੈਨੂੰ ਪਤਾ ਹੀ ਹੈਗਾ ਵੀ ਆਪਾਂ ਉਦੋਂ ਗਾਉਂਦੇ ਸੀ, ਜਿੰਨੀ ਸਮਝ ਸੀਗੀ ਉਸ।
ਹੂੰ ਮਾਣਕ ਦੀਆਂ ਕਲੀਆਂ ਬੜੀਆਂ ਸੁਣੀਆਂ ਤਾਰੂ।
ਹਾਂ, ਕੁਲਦੀਪ ਮਾਣਕ ਸਾਹਿਬ ਨੂੰ ਤਾਂ ਆਪਾਂ ਬਹੁਤ ਪਿਆਰ ਕਰਦੇ ਹਾਂ, ਉਹ ਬੰਦੇ
ਹੂੰ ਹੂੰ ਉਸੇ ਕਰਕੇ ਬੰਦਾ ਹੁਣ ਆਵਾਜ਼ ਵੀ ਤੇਰੀ ਉਸੇ ਕਰਕੇ ਬਣੀ ਹੋਈ ਹੈ ਨਾ, ਉਦੋਂ ਕਲੀਆਂ ਗਾਉਣੀਆਂ ਕਿਹੜਾ ਕੋਈ।
ਥੋੜ੍ਹਾ ਜਿਹਾ ਮੈਂ ਖੁੱਲ੍ਹਾ ਗਾਉਂਦਾ ਸੀਗਾ ਤਾਂ ਕਰਕੇ।
ਹੂੰ ਤੇ ਤਾਰੂ ਬਾਈ, ਇੱਕ ਮੈਨੂੰ ਉਹ ਗਾਣਾ ਤੇਰਾ ਬਹੁਤ ਸੋਹਣਾ ਲੱਗਦਾ ਹੁੰਦਾ ਬਾਈ, ਸਵਰਗਵਾਸੀ ਗੁਰਦਨ ਘੁਮਾਣ।
ਹਾਂਜੀ ਹਾਂਜੀ।
ਘਰਾਚੋਂ ਪਿੰਡ ਦਾ ਮਾਣ ਹੈ ਨਾ।
ਹਾਂਜੀ।
ਦੁਨੀਆ 'ਚ ਨਹੀਂ ਰਿਹਾ, ਪਰ ਸਾਡਾ ਵੀਰ ਦੇ ਗਾਣੇ ਜਿਹੜੇ ਲਿਖੇ ਹੋਏ, ਉਹਦੇ ਬੋਲ ਵੀ, ਉਹਦਾ ਵੀ ਬਹੁਤ ਵੱਡਾ ਘਾਟਾ ਇਹ ਜਿਹੜਾ ਮੇਰੇ ਇਲਾਕੇ ਨੂੰ ਪਿਆ, ਸੰਗਰੂਰ ਜ਼ਿਲ੍ਹੇ ਨੂੰ ਪਿਆ। ਮੰਨ ਲਓ ਵੀ ਗੁਰਦਨ ਬਾਈ ਦਾ ਇੱਕ ਗਾਣਾ ਸੁਣਾਇਆ ਸੀ ਇੱਕ ਵਾਰੀ ਟੂਰਨਾਮੈਂਟ ਤੇ, ਤਾਂ ਪਤਾ ਨਹੀਂ ਮੇਰੇ ਬੋਲ ਨਹੀਂ ਯਾਦ, ਪਰ ਮੈਨੂੰ ਗਾਣਾ ਇੰਨਾ ਸੋਹਣਾ ਨਾ ਉਹ, ਪਤਾ ਨਹੀਂ ਪੱਤਣਾ ਤੇ ਬਹਿ ਕੇ, ਪਤਾ ਨਹੀਂ ਕਿਹੜਾ ਗਾਣਾ ਸੀ।
ਇੱਕ ਤਾਂ ਬਈ ਸਿਖਰਾਂ ਡਿੱਗੀ ਸੀਗਾ ਮੇਰਾ, ਮੈਂ ਉਹਦਾ ਉਹਨਾਂ ਦਾ ਜ਼ਿਆਦਾ ਗੀਤ ਸਿਖਰਾਂ ਡਿੱਗੀ
ਹਾਂ ਹਾਂ ਬਾਈ, ਉਹ ਗਾਣਾ ਜੇ ਉਹਦੇ ਬੋਲ ਸੁਣਾ ਦੇ, ਯਾਦ ਹੈਗੇ ਨੇ ਤਾਂ।
ਸੁਣਾ ਦੇਣਾ ਬਾਈ, ਉਹਦੇ ਬਾਈ ਦੇ ਗੀਤ ਤਾਂ ਮੇਰੇ ਸਾਰੇ ਯਾਦ ਹੀ ਨੇ।
ਫਿਰ ਉਹ ਉਹ ਸੁਣਾ ਬਾਈ।
ਮੇਰੇ ਤਾਂ ਲ- ਲਵੇ ਬਹਿ ਕੇ ਲਿਖਦਾ ਸੀਗਾ ਬਾਈ, ਮੈਂ ਤਾਂ ਸੀਨੀਅਰ ਸੀ, ਮੈਂ ਤਾਂ ਬਾਈ ਨੂੰ ਕਦੇ ਭੁੱਲ ਨਹੀਂ ਸਕਦਾ ਨਾ।
ਉਹ-
ਉਹਨ ਤਾਂ ਯਾਰ ਮੈਨੂੰ ਵੀਰੇ ਐ ਲਿਖਣਾ ਸਿਖਾ- ਸਿਖਾਇਆ ਵੀ ਉਰੇ ਬਹਿਰ ਚ ਕਿਵੇਂ ਲਿਖੀਂਦਾ, ਕਿਵੇਂ ਗਾਈਂਦਾ।
ਹੂੰ
ਬਾਕੀ ਮੈਂ ਜੇ ਉਹ ਇਨਸਾਨ ਬਾਰੇ ਦੱਸਣ ਲੱਗ ਜਾ ਤਾਂ ਮੈਨੂੰ ਬਹੁਤ ਟਾਈਮ ਲੱਗ ਜਾਣਾ, ਉਹਦੇ ਬਾਰੇ ਨਹੀਂ ਦੱਸ ਸਕਦਾ।
ਬਾਈ ਬਹੁਤ ਵਧੀਆ ਘੈਂਟ ਬੰਦਾ ਸੀ ਯਾਰ।
ਹਾਂਜੀ ਹਾਂਜੀ, ਤੇ ਉਹ ਗੀਤ ਸੁਣਾ ਦਣਾ ਵੀਰੇ ਮੈਂ ਤੁਹਾਨੂੰ।
ਹਾਂ, ਉਹ ਜ਼ਰੂਰ ਸੁਣਾ ਬਾਈ।
ਹਾਂਜੀ। ਸੱਪੇ ਯਾਦਾਂ ਵਾਲੇ ਬਣ, ਸੱਪੇ ਯਾਦਾਂ ਵਾਲੇ ਬਣ, ਡੰਗ ਸੀਨੇ ਤੇ ਚਲਾਵਾਂਗੇ, ਨੀ ਜਦੋਂ ਸਿਖਰਾਂ ਤੋਂ ਡਿੱਗੀ ਤੈਨੂੰ ਫੇਰ ਚੇਤੇ ਆਵਾਂਗੇ।
ਕਿਆ ਬਾਤ। ਹਾਏ ਹਾਏ। ਹਾਏ ਹਾਏ।
ਨੀ ਜਦੋਂ ਸਿਖਰਾਂ ਤੋਂ ਡਿੱਗੀ ਤੈਨੂੰ ਫੇਰ ਚੇਤੇ ਆਵਾਂਗੇ।
ਕਿਆ ਬਾਤ।
ਲਿਖ ਲਿਖ ਚਿੱਠੀਆਂ ਤੂੰ ਚੰਨ ਵੱਲ ਪਾਉਂਦੀ ਸੀ।
ਹੂੰ।
ਨਾ, ਕਾ ਕੱਟ ਦੀ ਕੱਟ ਦੀ, ਇੰਨਾ ਕੱਟ।
ਕੋਈ ਨਾ ਕੋਈ ਨਾ, ਇੱਥੋਂ ਸ਼ੁਰੂ ਕਰ ਦੇ ਦੁਬਾਰਾ।
ਹਾਂ, ਉਰੋਂ ਕੱਟਦਾ।
ਹੂੰ।
ਇੱਕ ਹੂੰ ਲਿਖ ਲਿਖ ਚਿੱਠੀਆਂ ਤੂੰ ਚੰਨ ਵੱਲ ਪਾਵੇਂਗੀ, ਕਿੱਥੇ ਹੈ ਕੁਮਾਨ ਮੇਰਾ ਕਹਿੰਦੀ ਮੁੱਕ ਜਾਵੇਂਗੀ। ਨੀ ਤੂੰ ਲੱਭੇਂਗੀ ਘਰਾਚੋਂ, ਨੀ ਤੂੰ ਲੱਭੇਂਗੀ ਘਰਾਚੋਂ ਘਰ ਅੰਬਰਾਂ ਤੇ ਪਾਵਾਂਗੇ।
ਹੂੰ। ਹਾਏ।
ਨੀ ਜਦੋਂ ਸਿਖਰਾਂ ਤੋਂ ਡਿੱਗੀ ਤੈਨੂੰ ਫੇਰ ਚੇਤੇ ਆਵਾਂਗੇ।
ਕਿਆ ਬਾਤ।
ਨੀ ਜਦੋਂ ਸਿਖਰਾਂ ਤੋਂ ਡਿੱਗੀ ਤੈਨੂੰ ਫੇਰ ਚੇਤੇ ਆਵਾਂਗੇ।
ਕਿਆ ਬਾਤ ਹੈ ਬਈ, ਦਿਲ ਖੁਸ਼ ਹੋ ਗਿਆ ਬਈ। ਇਹ ਮੈਂ ਗਾਣਾ ਪਹਿਲਾਂ ਵੀ ਸੁਣਿਆ ਤਾਰੂ ਬਾਈ, ਪਰ ਬਾਈ ਨੂੰ ਫੇਰ ਅਸੀਂ ਯਾਦ ਕਰ ਰਹੇ ਹਾਂ ਅੱਜ, ਹਨਾ।
ਅਸਲ ਵਿੱਚ
ਤੇ ਦਿਲਾਂ 'ਚ ਹੀ ਵਸਦਾ ਰਹੂ ਸਾਡਾ ਭਰਾ ਗੁਰਦਨ ਘੁਮਾਣ ਸਾਡੇ। ਤੇ ਬਾਈ ਬੜਾ ਸੋਹਣਾ ਗਾਣਾ। ਬਾਕੀ ਬਾਈ ਤਾਰੂ, ਮੈਂ ਆਪਦੇ ਵੱਲੋਂ ਕਹਿਣਾ ਚਾਹੁੰਦਾ, ਜਦੋਂ ਆਪਾਂ ਪੜ੍ਹਦੇ ਹੁੰਦੇ ਸੀ, ਚਲੋ ਉਦੋਂ ਆਵਾਜ਼ ਆਪਾਂ ਨੂੰ ਵੀ ਇੰਨੀ ਨਹੀਂ ਸਮਝ ਸੀ, ਪਰ ਉਦੋਂ ਵੀ ਆਵਾਜ਼ ਘੈਂਟ ਸੀ। ਪਰ ਬਾਈ ਅੱਜ ਤੇਰੀ ਮਿਹਨਤ, ਮੈਨੂੰ ਆਪ ਨੂੰ ਐ ਗਾਣਾ ਸੁਣ ਕੇ ਲੱਗਿਆ ਵੀ ਯਾਰ ਵੀ ਕਿਆ ਬਾਤ ਹੈ ਬਾਈ।
ਬਾਈ ਮਾਲਕ ਦੀ
ਮਿਹਨਤ ਤੇਰੀ ਮੈਨੂੰ ਦੱਸਿਆ ਵੀ ਆ ਵੀ ਮਿਹਨਤ ਕੀਤੀ ਹੋਈ ਆ, ਆਉਣ ਵਾਲੇ ਸਮੇਂ ਦੇ ਵਿੱਚ ਵੀ ਵਾਹਿਗੁਰੂ ਮਿਹਰ ਕਰੂ ਤਾਰੂ ਬਈ, ਪਰਮਾਤਮਾ।
ਬਸ ਬਾਈ
ਜਿੰਨੇ ਵੀ ਆਪਣੇ ਭਰਾ ਸੁਣ ਰਹੇ ਨੇ ਵੀ ਇਹ ਕਮੈਂਟ ਕਰਕੇ, ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਬਾਈ ਨੂੰ ਆਸ਼ੀਰਵਾਦ, ਇੱਕ ਹੌਸਲਾ ਜ਼ਰੂਰ ਦਿਓ, ਕਿਉਂਕਿ ਇਹ ਸੰਗਰੂਰ ਜ਼ਿਲ੍ਹੇ ਦਾ ਮਾਣ, ਘਰਾਚੋ ਪਿੰਡ ਦਾ ਮਾਣ, ਮੇਰੇ ਨਾਗਰਾ ਨਾਗਰੀ ਸੰਘਰੇੜੀਆ ਸਾਰੇ ਪਿੰਡਾਂ ਦਾ ਮਾਣ, ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡਾ ਭਰਾ ਜ਼ਰੂਰ ਬਣੂ, ਇਹ 'ਤੇ ਪੂਰੀਆਂ ਆਸਾਂ ਨੇ, ਕਿਉਂਕਿ ਮਿਹਨਤੀ ਬੰਦਾ, ਪਹਿਲੇ ਦਿਨੋਂ ਹੀ ਮਿਹਨਤੀ ਬੰਦਾ।
ਜੀ।
ਅਤੇ ਬਾਕੀ ਤਾਰੂ ਹੋਰ ਕੋਈ ਗਾਣਾ?
ਅਸਲ ਵਿੱਚ ਬਾਈ ਮੈਂ ਗੱਲ ਕਹਿਣੀ ਚਾਹੁੰਦਾ ਗਾ, ਜਿੱਦਾਂ ਬਾਈ ਨੇ ਗੀਤ ਲਿਖਿਆ ਸੀਗਾ, ਸਾਨੂੰ ਲੱਭੇਗੀ ਘਰਾਚੋਂ ਘਰ ਅੰਬਰਾਂ ਤੇ ਪਾਵਾਂਗੇ, ਉਹ ਚੰਦਰਾ ਬਾਕੀ ਘਰ ਅੰਬਰਾਂ ਤੇ ਪਾ ਗਿਆ,
ਹੂੰ ਹਾਂ ਹਾਂ, ਅੰਬਰਾਂ 'ਤੇ ਪਾ ਗਿਆ, ਘਰਾਚੋਂ ਲੱਭਦੀ ਫਿਰਦੇ।
ਛੱਡ ਗਿਆ। ਹਾਂ, ਉਹ ਸਾਨੂੰ ਉਦੋਂ ਗੀਤ ਜਦੋਂ ਲਿਖਿਆ ਸੀ ਨਾ ਉਹਨੇ, ਉਦੋਂ ਨਹੀਂ ਪਤਾ ਸੀਗਾ।
ਹੂੰ ਹੂੰ
ਬਾਕੀ ਉਹ ਯਾਰ ਦਿਲ ਬਹੁਤ ਦੁਖਦਾ ਜਦੋਂ ਉਹਨੂੰ ਯਾਦ ਕਰਦੇ ਹੈਗੇ ਆ।
ਬਈ ਜਿਹੜੇ ਬੰਦੇ ਉਂਗਲੀ ਫੜ ਕੇ ਜਿਹਨੇ ਤੋਰਿਆ ਹੋਵੇ ਨਾ, ਜਿਹੜੇ ਰਾਹਾਂ 'ਤੇ, ਚੰਗੇ ਕੰਮਾਂ 'ਤੇ ਤੋਰਿਆ ਹੋਵੇ, ਚੰਗੀ ਲਾਈਨ 'ਤੇ ਲਾਇਆ ਹੋਵੇ, ਅਤੇ ਯਾਦ ਤਾਂ ਬਈ ਉਹ।
ਹਾਂ ਯਾਰ ਬਾਈ, ਉਹ ਬੰਦਾ ਇੰਟੈਲੀਜੈਂਟ ਬਹੁਤ ਸੀ ਬਾਈ, ਤੇ ਬਹੁਤ ਬਹੁਤ ਘੈਂਟ ਬੰਦਾ ਸੀ ਬਾਈ। ਮੈਂ ਕਿੰਨੀ ਕੁ ਤਾਰੀਫ ਕਰਾਂ ਉਹ ਬੰਦੇ ਦੀ
ਸਹੀ ਗੱਲ, ਕਲਮ ਵੀ ਬਈ ਬੰਦੇ ਦੀ
ਬਾਈ। ਕਈ ਵਾਰੀ ਨਾ ਯਾਦ ਆ ਜਾਂਦਾ ਉਹ ਬਸ।
ਭਾਵੁਕ ਹੋ ਜਾਂਦਾ।
ਹਾਂ ਬਾਈ, ਉਹਦੇ ਗੀਤ ਮੇਰੇ ਕੋਲੇ ਪਿਆ ਏ। ਮੈਂ ਇਹਨੂੰ ਐ ਹੁੰਦਾ ਵੀ ਪਰਮਾਤਮਾ ਜੇ ਮੈਨੂੰ ਮੌਕਾ ਦੇਵੇ ਨਾ,
ਹੂੰ
ਸੱਚੇ ਪਾਤਸ਼ਾਹ ਮੇਰਾ ਮਾਲਕ, ਤੇ ਫਿਰ ਮੈਂ ਉਹਦੇ ਗੀਤ ਗਾਵਾਂ ਤੇ ਮੈਂ ਮੇਰੇ ਪਿਆਰੇ ਲੋਕਾਂ ਨੂੰ ਦੱਸਾਂ
ਹੂੰ ਹੂੰ
ਵੀ ਉਹ ਇਨਸਾਨ ਕੈਸਾ ਲਿਖਦਾ ਸੀ, ਕੈਸੀ ਸੋਚ ਸੀ।
ਹੂੰ ਬਈ ਉਹ ਬੰਦੇ ਦੀ ਕਲਮ ਆ ਨਾ ਜਿਹੜੀ, ਇੱਕ ਤਾਂ ਮੈਂ ਵੀ ਲਿਖਦਾ ਰਿਹਾ, ਚਲੋ ਆਪਣੀ ਇੱਕ ਜ਼ਿਆਦਾ ਕੋਈ ਜ਼ਿਆਦਾ ਵੱਡੀ ਡੂੰਘੀ ਕਲਮ, ਉਹ ਬੰਦਾ ਜਿਵੇਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਹੁਣੀ ਆ ਗਏ, ਉਹਨਾਂ ਦੀਆਂ ਲਾਈਨਾਂ ਦੇ ਵਿੱਚੋਂ ਉਹ ਵੀ ਸੂਫੀਆਨਾ ਵੀ ਪੂਰਾ ਐਂ ਸਮਝ ਲਓ ਵੀ ਵਧੀਆ ਚ ਰਾਈਟਰ ਜਿਹਨੂੰ ਆਪਾਂ ਕਹਿ ਦਈਏ ਵੀ ਉਹ ਰਾਈਟਰ ਸੀ ਉਹ, ਇੱਕ ਆਮ ਜਿਹਾ ਰਾਈਟਰ ਨਹੀਂ ਸੀ।
ਅਸਲ ਵਿੱਚ ਵੀਰੇ ਪਤਾ ਗੱਲ ਕੀ ਆ, ਰਾਈਟਰ ਤਾਂ ਚਲੋ ਹੋਰ ਬੜੇ ਹੈਗੇ ਹਨਾ, ਜਿਨ੍ਹਾਂ ਨੂੰ ਅਸੀਂ ਨਾਂ ਤੋਂ ਜਾਣਦੇ ਹਾਂ, ਪਰ ਉਹਨਾਂ ਦੇ ਨੇੜੇ ਨਹੀਂ ਕਦੇ ਗਏ।
ਹੂੰ ਹਾਂ,
ਪਰ ਮੈਂ ਗੁਰਧਨ ਦੇ ਤਾਂ ਨੇੜੇ ਰਿਹਾ ਬਹੁਤ ਸਾਲ, ਉਹਦੀ ਸੰਗਤ ਕੀਤੀ ਹੈ।
ਨੇੜੇ।
ਮੈਨੂੰ ਜਦੋਂ ਮੈਂ ਸਕੂਲ ਟਾਈਮ ਤੋਂ ਸੱਤਵੀਂ ਛੇਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ ਨਾ ਬਾਈ, ਮੈਂ ਉਹਦੇ ਕੋਲੇ ਦੋ ਦੋ ਤਿੰਨ ਤਿੰਨ ਘੰਟੇ ਬੈਠਾ ਰਹਿਣਾ ਤੇ ਬੁੱਕਾਂ ਪੜ੍ਹੀ ਜਾਣੀਆਂ, ਸਾਹਿਤ ਪੜ੍ਹੀ ਜਾਣਾ।
ਹੂੰ ਹੂੰ ਹੂੰ
ਤੇ ਯਾਰ ਉਹ ਬੰਦੇ ਨੇ ਮੈਨੂੰ ਐ ਵੀ ਦੱਸਿਆ ਵੀਰੇ ਵੀ ਆਹ ਆਹ ਅੱਖਰ ਦੇ ਉੱਪਰ ਬਿੰਦੀ ਪੈਂਦੀ ਹੈ ਜਾਂ ਨਹੀਂ ਪੈਂਦੀ।
ਹੂੰ
ਅਸਲ ਵਿੱਚ ਨਾ ਬਾਈ ਮੈਂ ਉਹਦੇ ਕੋਲ ਦੋ ਦੋ ਤਿੰਨ ਤਿੰਨ ਘੰਟੇ ਟਿਊਸ਼ਨ ਵਾਂਗ ਪੜ੍ਹ ਕੇ ਆਉਂਦਾ ਰਿਹਾ ਗਾ ਤੇ ਸਿੱਖਦਾ ਰਿਹਾ ਬਾਈ। ਉਹ ਮੈਨੂੰ ਬਹੁਤ ਕੁਛ ਸਿਖਾ ਗਿਆ। ਜੇ ਕੱਲ੍ਹ ਨੂੰ ਪਰਮਾਤਮਾ ਮੇਰੀ ਬਾਂਹ ਫੜਦਾ, ਇਹ ਭੈਣ ਭਰਾ ਭਰਾਵਾਂ ਸਿਰ ਤੇ, ਲੋਕਾਂ ਸਿਰ ਤੇ ਜੇ ਕੱਲ੍ਹ ਨੂੰ ਮੈਂ ਪਰਮਾਤਮਾ ਦੀ ਕਿਰਪਾ ਨਾਲ ਅੱਗੇ ਆਉਣਾ ਤਾਂ ਮੈਂ ਜੇ ਦਾਅਵੇ ਨਾਲ ਗੱਲ ਕਹਿਣਾ, ਹਜੇ ਤਾਂ ਮੈਂ ਨੋਰਮਲ ਇਨਸਾਨ ਹਾਂ ਨਾ ਬਾਈ, ਸੰਘਰਸ਼ੀ ਜੀਵਨ ਦੇ ਵਿੱਚ ਗੁਜ਼ਰ ਰਿਹਾ ਬਾਈ।
ਹੂੰ ਨਾ ਨਾ ਕੋਈ ਨਾ ਬਾਈ, ਪਤਾ।
ਪਰ ਬਾਈ ਮੈਂ ਗੱਲ ਕਹਿਣਾ ਵੀ ਜੇ ਕੱਲ੍ਹ ਨੂੰ ਕੁਝ ਬਣਦਾ ਮੈਂ ਤੇ ਇਹ ਸਿਹਰਾ ਸਾਰਾ ਵੀਰੇ ਗੁਰਧਨ ਨੂੰ।
ਹੂੰ ਹੂੰ ਗੁਰਧਨ ਨੂੰ ਨਾ ਬਾਈ, ਫਿਰ ਉਹੀ ਗੱਲ ਆ ਨਾ, ਚੰਗੇ ਬੰਦੇ ਦੀ ਸੰਗਤ ਕੀਤੀ ਹੋਈ ਚਾਹੇ ਲੇਟ ਫਲ ਮਿਲੇ, ਪਰ ਇੱਕ ਆਪਾਂ ਬੂਟਾ ਲਾ ਦਿੰਦੇ ਹਾਂ, ਪੰਜ ਚਾਰ ਸਾਲ ਇੰਤਜ਼ਾਰ ਕਰਨਾ ਪੈਂਦਾ, ਜਦੋਂ ਫਲ ਦੇਣ ਲੱਗਦਾ ਉਦੋਂ ਆਪਾਂ ਨੂੰ ਉਹ ਨਜ਼ਾਰਾ ਦਿੰਦਾ, ਉਹ ਸਮਾਂ ਵੀ ਯਾਦ ਕਰਦਾ ਜਦੋਂ ਆਪਾਂ ਨੇ ਲਾਇਆ ਹੁੰਦਾ ਹੈ ਨਾ।
ਹਾਂਜੀ ਹਾਂਜੀ
ਹੁਣ ਅੱਜ ਉਹ ਸਮਾਂ ਆਪਾਂ ਯਾਦ ਕਰ ਰਹੇ ਹਾਂ ਜਿਹੜੇ ਸਮੇਂ ਬਾਈ ਤੈਂ ਗੁਰਧਨ ਬਾਈ ਦੀ ਸੰਗਤ ਕੀਤੀ, ਅਤੇ ਅੱਜ ਆਹ ਸਮਾਂ ਆ ਗਿਆ।
ਹਾਂਜੀ
ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਆਪਾਂ ਬਾਈ ਨੂੰ ਯਾਦ, ਤੁਸੀਂ ਨੇ ਕਿਹਾ ਵੀ ਆਪਾਂ ਗਾਣੇ ਕਰਾਂਗੇ ਉਹਨਾਂ ਦੇ, ਹੈ ਨਾ। ਜਿਹੜਾ ਹੁਣ ਬਾਈ ਆਹ ਗਾਣਾ ਗਾਇਆ ਸੀ ਪਹਿਲਾਂ ਅੰਬਰਾਂ ਤੋਂ ਡਿੱਗੀ, ਹੁਣ ਇਹ ਗਾਣਾ ਬਾਈ ਕਿਉਂ ਨਹੀਂ ਗਾਉਣ ਵਾਲਾ ਬਾਈ ਦੁਬਾਰੋਂ ਗਾਉਣ ਵਾਲਾ ਗਾਣਾ ਬਈ ਇਹ, ਜਿਵੇਂ ਹੁਣ ਤੁਸੀਂ ਨੇ ਗਾਇਆ, ਇੱਦੋਂ ਵੀ ਬਾਈ ਦੇ ਸੋਹਣੇ ਸੋਹਣੇ ਗਾਣੇ ਮੈਨੂੰ ਪਤਾ ਵੀ ਹੋਰ ਪਤਾ ਨਹੀਂ ਕਿੰਨੇ ਕੁ ਸੋਹਣੇ ਗਾਣੇ ਬਾਈ ਦੇ ਲਿਖੇ ਪਏ ਨੇ।
ਵੀਰੇ, ਅਸਲ ਵਿੱਚ ਅਸਲ ਵਿੱਚ ਬਾਈ ਪਤਾ ਕਿਉਂ ਇਹ ਗੀਤ ਮੈਨੂੰ ਕਿਉਂ ਵਧੀਆ ਲੱਗਦਾ?
ਹੂੰ
ਕਿਉਂਕਿ ਇਹ ਗੀਤ ਨਾਲ ਉਹਦੀ ਕੁਝ ਕਹਾਣੀ ਜੁੜੀ ਹੋਈ ਹੈ।
ਅੱਛਾ।
ਇਹਦੇ ਵਿੱਚ ਜਿਹੜੇ ਸ਼ਬਦ ਹੋਰ ਵੀ ਆ ਹਨਾ, ਉਹ ਜਦੋਂ ਆਪਾਂ ਰਿਕਾਰਡ ਕਰਾਂਗੇ ਗੀਤ ਨੂੰ ਤੇ ਲੋਕਾਂ ਅੱਗੇ ਰੱਖਾਂਗੇ ਫਿਰ ਪਤਾ ਲੱਗੂਗਾ ਉਹਦਾ।
ਹੂੰ
ਤਾਂ ਕਰਕੇ ਇਹ ਗੀਤ ਮੇਰੇ ਦਿਲ ਦੇ ਜ਼ਿਆਦਾ ਕਰੀਬ ਆ ਬਾਈ।
ਕੋਈ ਹੋਰ ਗਾਣਾ ਹੈਗਾ ਬਾਈ ਯਾਦ ਕੋਈ ਬਾਈ ਦਾ?
ਬਾਈ ਬਹੁਤ ਗੀਤ ਬਹੁਤ ਨੇ ਬਾਈ, ਰਾਤ ਹੋ ਜਾਣੀ ਇੰਨੇ ਗੀਤ ਯਾਦ ਨਹੀਂ ਬਾਈ।
ਜੇ ਕੋਈ ਇੱਕ ਅੱਧਾ ਟੱਪਾ ਹੋਰ ਹੈ, ਜੇ ਕੋਈ ਹੋਰ ਟੱਪਾ ਹੈਗਾ ਕੋਈ ਗਾਣਾ ਬਾਈ ਦਾ ਸੁਣਾ ਦੇ ਇੱਕ।
ਵੀਰੇ ਦਾ ਹਾਂ ਸੁਣਾਉਣਾ ਬਾਈ, ਇਹ ਗੀਤ ਸੁਣਾਉਣਾ ਬਾਈ।
ਹਾਂ ਗੁਰਧਨ ਦਾ।
ਬਾਈ ਥੋੜ੍ਹਾ ਜਿਹਾ ਸਾਹਿਤਕ ਜ਼ਿਆਦਾ ਲਿਖਦਾ ਸੀਗਾ, ਤਾਂ ਕਰਕੇ ਮੈਨੂੰ ਵੀ ਸਾਹਿਤਕ ਗਾਉਣੀ ਵਧੀਆ ਲੱਗਦਾ, ਪਰ ਅੱਜ ਜ਼ਮਾਨੇ ਦੇ ਹਿਸਾਬ ਨਾਲ ਬਾਈ ਚਲੋ ਕਮਰਸ਼ੀਅਲ ਹੋਣਾ ਪੈਂਦਾ ਹਨਾ।
ਉਹੀ ਗੱਲ ਆ ਬਾਈ, ਆਮ ਰਾਈਟਰ ਨਹੀਂ ਸੀ ਬਾਈ। ਹਾਂ।
ਤੇ ਸੁਣਾਉਣਾ ਵੀਰੇ, ਕਹਿੰਦਾ ਹੂੰ ਜਿਵੇਂ ਮਾਂ ਬਿਨਾਂ ਪੁੱਤ, ਜਿਵੇਂ ਛਾਂ ਬਿਨਾਂ ਰੁੱਖ, ਜਿਵੇਂ ਮਾਂ ਬਿਨਾਂ ਪੁੱਤ, ਜਿਵੇਂ ਛਾਂ ਬਿਨਾਂ ਰੁੱਖ, ਜਿਵੇਂ ਪਾਣੀ ਤੋਂ ਬਗੈਰ ਹੋਵੇ ਪਿਆਸੀ ਕੋਈ ਨਹਿਰ ਨੀ, ਇਹੋ ਜਿਹਾ ਹੋ ਗਿਆ ਮੈਂ ਤੇਰੇ ਤੋਂ ਬਗੈਰ ਨੀ, ਇਹੋ ਜਿਹਾ ਹੋ ਗਿਆ ਮੈਂ ਤੇਰੇ ਤੋਂ ਬਗੈਰ ਨੀ, ਇਹੋ ਜਿਹਾ ਹੋ ਗਿਆ ਮੈਂ ਤੇਰੇ ਤੋਂ ਬਗੈਰ ਨੀ।
ਹੂੰ ਕਿਆ ਬਾਤ, ਕਿਆ ਬਾਤ ਹੈ ਬਾਈ। ਬਾਈ ਦੀ ਕਲਮ 'ਚ ਇਹ ਜਿਹੜਾ ਬੰਦਾ ਚੰਗਾ ਸੁਣਨ ਵਾਲਾ ਨਾ, ਉਹਨੂੰ ਇਹ ਸਮਝ ਆ ਸਕਦੀ ਹੈ।
ਹਾਂ ਬਾਈ, ਹਾਂਜੀ ਬਾਈ, ਹਾਂਜੀ ਹਾਂ।
ਜੇ ਕਿ ਜੇ ਅੱਜ ਕਹੇ ਵੀ ਅੱਜ ਦੇ ਸਮੇਂ ਦੇ ਗਾਣਿਆਂ ਦੇ ਜਿਹੜਾ ਬੰਦਾ ਚੰਗਾ ਸੁਣਦਾ ਬਈ, ਉਹ ਤਾਂ ਐਂ ਸਮਝ ਲਓ ਵੀ ਰਿਪੀਟ 'ਤੇ ਸੁਣੂ ਇਹਨਾਂ ਗਾਣਿਆਂ ਨੂੰ, ਬਾਈ ਦੇ ਲਿਖੇ ਗਾਣਿਆਂ ਨੂੰ ਅੱਜ ਵੀ।
ਦੇਖੋ ਮਨਜੀਤ, ਅਸਲ ਵਿੱਚ ਸਰੋਤੇ ਖਤਮ ਨਹੀਂ ਹੋਏ ਬਾਈ, ਸਰੋਤੇ ਖਤਮ ਨਹੀਂ।
ਹੂੰ ਸਰ ਬਾਈ
ਸਾਨੂੰ ਪਤਾ ਗੱਲ ਕੀ ਆ, ਚੰਗੇ ਵੀ ਆ, ਮਾੜੇ ਵੀ ਆ। ਸਮਾਜ ਬਾਈ ਜਿਵੇਂ ਦੇਖੋ, ਦਿਨ ਵੀ ਜ਼ਰੂਰੀ ਆ, ਰਾਤ ਵੀ ਜ਼ਰੂਰੀ ਆ, ਐਦਾਂ ਸਭ ਕੁਝ ਚੱਲਦਾ ਵੀਰੇ।
ਹੂੰ। ਉਹੀ ਗੱਲ ਆ ਬਈ, ਅੱਜ ਹੁਣ ਗੁਲਾਬ ਸਿੱਧੂ ਹੁਣੀ ਬਾਈ ਹੁਣੀ ਵੀ ਹੈਗੇ ਨੇ, ਸਿੱਧੂ ਮੂਸੇਵਾਲਾ ਬਾਈ ਵੀ ਸੀ ਤੇ ਬਾਈ ਸਤਿੰਦਰ ਸਰਤਾਜ ਵੀ ਆ।
ਹੂੰ ਦੇਖੋ ਆਪੋ ਆਪਣੀ ਆਪੋ ਆਪਣੀ ਜਗ੍ਹਾ ਸਾਰੇ ਸਹੀ ਹੈਗੇ।
ਉਹਦੇ ਸਰੋਤੇ ਅਲੱਗ ਨੇ, ਇਹਨਾਂ ਦੇ ਗੁਲਾਬ ਬਾਈ ਉਹਨਾਂ ਦੇ ਅਲੱਗ ਨੇ, ਹਨਾ। ਅਲੱਗ-ਅਲੱਗ ਸਰੋਤੇ ਸਾਰਿਆਂ ਨੂੰ ਸੁਣਨ ਵਾਲੇ ਪਏ ਨੇ, ਚੰਗੇ ਤੋਂ ਚੰਗਾ ਸੁਣਨ ਵਾਲੇ ਸਰੋਤੇ ਪਏ ਨੇ, ਮਾੜੇ ਤੋਂ ਮਾੜਾ ਸੁਣਨ ਵਾਲੇ ਵੀ ਪਏ ਨੇ।
ਹਾਂਜੀ
ਅੱਜ ਕੱਲ੍ਹ ਤੈਨੂੰ ਤੈਨੂੰ ਇਹ ਵੀ ਪਤਾ ਵੀ ਸਟੇਜ ਕਿਹੋ ਜਿਹੇ ਕਲਾਕਾਰ ਜਿਹੜੇ ਸਟੇਜਾਂ 'ਤੇ ਆ ਰਹੇ ਨੇ ਅਤੇ ਗਾਣੇ ਗਾ ਕੇ ਜਾ ਰਹੇ ਨੇ, ਲੋਕ ਉਹਨਾਂ ਨੂੰ ਵੀ ਸੁਣਦੇ ਨੇ।
ਹਾਂ, ਚਲੋ ਬਾਈ ਸਾਰੇ ਵਧੀਆ ਨੇ। ਮੈਂ ਤਾਂ ਦੇਖੋ ਨਾ, ਮੈਂ ਤਾਂ ਸਭ ਦਾ ਸਤਿਕਾਰ ਕਰਦਾ।
ਹਾਂ, ਵਧੀਆ ਤਾਂ ਸਾਰੇ ਨੇ। ਹਾਂ, ਪਰ
ਜੋ ਬਾਈ ਪਤਾ ਗੱਲ ਕੀ ਹੈ ਮਨਜੀਤ, ਜੋ ਚੱਲ ਰਿਹਾ ਜਿਹਨੂੰ ਲੋਕ ਸੁਣਦੇ ਹੈਗੇ, ਭਾਵੇਂ ਨੂੰ ਪੰਜਾਹ ਸੁਣਦੇ ਆ, ਭਾਵੇਂ ਪੰਜ ਹਜ਼ਾਰ, ਭਾਵੇਂ ਪੰਜ ਲੱਖ, ਭਾਵੇਂ ਪੰਜ ਕਰੋੜ, ਉਹ ਕਿਤੇ ਨਾ ਕਿਤੇ ਟੈਲੈਂਟਡ ਤਾਂ ਹੈਗਾ ਨਾ, ਉਹ ਇਨਸਾਨ ਆਮ ਤਾਂ ਹੈ ਨਹੀਂ,
ਹੂੰ ਹੂੰ ਹੈਗਾ ਬਈ, ਹਾਂ, ਇਹ ਗੱਲ ਮੰਨ ਆਮ ਤਾਂ ਹੈ ਨਹੀਂ ਬਈ, ਮੰਨਣੀ ਤਾਂ ਪਊ ਗੱਲ ਇਹ ਯਾਰ।
ਠੀਕ ਆ ਨਾ ਬਾਈ।
ਪਰ ਬਈ ਉਹ ਉੱਥੇ ਇੱਕ ਤਾਰੂ ਨੁਕਸਾਨ ਹੁੰਦਾ ਥੋੜ੍ਹਾ ਜਿਹਾ, ਜਿਹੜੇ ਬੰਦਿਆਂ ਨੇ ਦਿਨ ਰਾਤ ਬਹਿ ਕੇ ਮਿਹਨਤਾਂ ਕਰੀਆਂ ਹੁੰਦੀਆਂ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਘਾਟਾ ਖਾਣਾ ਪੈਂਦਾ ਉਹ ਚੀਜ਼ ਦਾ।
ਦੇਖੋ ਬਾਈ, ਆਹ ਰੁੱਖਾਂ ਥੱਲੇ ਬੈਠੇ ਆਪਾਂ ਨਾ,
ਹੂੰ
ਕੋਈ ਰੁੱਖ ਲਾਉਂਦੇ ਲੋਕ ਛਾਂ ਵਾਸਤੇ ਨੇ ਸਾਰੇ ਰੁੱਖ, ਹਨਾ।
ਹੂੰ
ਚਲੋ ਕੋਈ ਰੁੱਖ ਵੀਰੇ ਦੋ ਸਾਲ ਚ ਜਵਾਨ ਹੋ ਜਾਂਦਾ,
ਹੂੰ
ਕੋਈ ਪੰਜ ਚ,
ਹੂੰ
ਕੋਈ ਸੌ ਸਾਲ ਚ, ਕੋਈ ਦੋ ਸੌ ਸਾਲ ਚ, ਫਿਰ ਉਹ ਖੜੇ ਵੀ ਲੰਮਾ ਟਾਈਮ ਰਹਿੰਦੇ ਹੈਗੇ।
ਹੂੰ ਹਾਂ, ਇਹ ਗੱਲ ਮੰਨਣੀ ਪਊ ਬਈ, ਹਾਂ, ਜਿਹਦੀਆਂ ਮਿਹਨਤਾਂ ਕੀਤੀਆਂ ਨੇ ਅਤੇ ਬਈ ਸਮਾਂ ਆਉਂਦਾ ਜ਼ਰੂਰ ਹੈ।
ਐਦਾਂ ਬਾਈ, ਹਨਾ। ਹਾਂ ਹਾਂ
ਹੁਣ ਜਿਵੇਂ ਬਈ ਤੁਸੀਂ ਮੈਨੂੰ ਲੱਗਦਾ ਵੀ ਦੋ ਹਜ਼ਾਰ ਛੇ ਪੰਜ ਛੇ ਦੀ ਗੱਲ ਹੋਊਗੀ ਵੀ ਆਪਾਂ ਜਦੋਂ ਪੜ੍ਹਦੇ ਸੀਗੇ, ਅਤੇ ਉਦੋਂ ਬਾਅਦ ਬਈ ਹੁਣ ਤੱਕ ਮਿਹਨਤ ਕਰਦੇ ਨੂੰ ਤੁਹਾਨੂੰ ਹੋ ਗਿਆ ਨਾ ਕਿੰਨਾ ਸਮਾਂ, ਅਤੇ ਗਾਣਾ ਹੁਣ ਤੁਸੀਂ ਦੋ ਤਿੰਨ ਪਿੱਛੇ ਗਾਣੇ ਕਰੇ ਪੂਰੇ ਵਧੀਆ ਜ਼ੋਰ ਲਾ ਕੇ, ਵਧੀਆ ਪੈਸਾ ਖਰਚ ਕਰਕੇ ਕਰੇ, ਹੈ ਨਾ।
ਹਾਂਜੀ ਹਾਂਜੀ ਹੂੰ ਹਾਂਜੀ ਜੀ ਹਾਂ ਹਾਂਜੀ ਹਾਂਜੀ ਹਾਂਜੀ
ਅਤੇ ਹੁਣ ਅੱਜ ਕੱਲ੍ਹ ਜੈਸਮੀਨ ਅਖਤਰ ਵਰਗੀਆਂ ਨਾਲ, ਗੁਰਲੇਜ ਅਖਤਰ ਵਰਗੀਆਂ ਨਾਲ ਮੈਡਮ, ਹੈ ਨਾ, ਵੀ ਉਹ ਸਤਿਕਾਰਯੋਗ ਕਲਾਕਾਰ ਨੇ, ਵੱਡੇ ਕਲਾਕਾਰਾਂ 'ਚੋਂ ਆਉਂਦੇ ਨੇ ਅੱਜ, ਉਹਨਾਂ ਨਾਲ ਤੁਹਾਡੇ ਗਾਣੇ ਆਏ ਨੇ ਬਾਈ, ਹੈ ਨਾ।
ਹਾਂਜੀ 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 ਹਾਂਜੀ
ਅਤੇ ਅੱਗੇ ਵੀ ਪੂਰੇ ਵਧੀਆ ਗਾਣੇ ਜਿਹੜੇ ਤੁਸੀਂ ਨੇ ਜ਼ੋਰ ਲਾ ਕੇ ਤੁਸੀਂ ਕਹਿੰਦੇ ਵੀ ਪੂਰੇ ਵਧੀਆ ਕਰ ਰਹੇ ਆਪਾਂ ਬਈ, ਮਿਹਨਤ ਦਾ ਮੁੱਲ ਕਿਤੇ ਨਾ ਕਿਤੇ ਪਰਮਾਤਮਾ ਜ਼ਰੂਰ ਬਾਂਹ ਫੜੂਗਾ।
ਹਾਂਜੀ ਬਾਈ।
ਅੱਜ ਤੁਹਾਡੀ ਮੈਂ ਵੀਡੀਓ ਬਣਾ ਕੇ ਪਾ ਰਿਹਾ, ਜੇ ਤੁਹਾਡੇ 'ਚ ਕੋਈ ਗੱਲ ਹੈ, ਤੁਸੀਂ ਨੇ ਮਿਹਨਤ ਕਰੀ ਹੈ, ਤੁਹਾਨੂੰ ਮੈਂ ਤਾਂ ਅੱਗੇ ਬਿਠਾ ਕੇ ਤੁਹਾਡੀ ਵੀਡੀਓ ਪੈ ਰਹੀ ਹੈ ਨਾ।
ਚਲੋ thank you ਬਾਈ, ਧੰਨਵਾਦ, ਧੰਨ
ਨਹੀਂ ਬਈ, ਆਮ ਬੰਦੇ ਨੂੰ ਹਰੇਕ ਨੂੰ ਤਾਂ ਬਿਠਾਇਆ ਬਿਠਾਇਆ ਵੀ ਨਹੀਂ ਜਾਂਦਾ, ਹੈ ਨਾ। ਆਪਾਂ ਨੂੰ ਪਤਾ ਵੀ ਬਈ ਹਾਂ ਤੁਹਾਡੀ ਤੇਰਾ ਬਈ ਬਣਦਾ ਸੀ ਵੀਡੀਓ ਪਾਉਣੀ, ਕਿਉਂ ਮੇਰੇ ਇਲਾਕੇ ਦਾ ਵੀ ਬਈ ਤੂੰ ਆਉਣ ਵਾਲਾ ਸਮੇਂ ਦਾ ਜਿਹੜਾ ਵੀ ਨਾਂ ਉੱਚਾ ਕਰ ਰਹੇ ਕਰੇਗਾ, ਆਪਾਂ ਨੂੰ ਮਾਣ ਹੈ ਪੂਰਾ ਵੀ।
thank you ਬਾਈ, ਧੰਨਵਾਦ। ਦੇਖੋ ਭਰਾ, ਮੇਰੇ ਮੈਨੂੰ ਵੀ ਇੱਦਾਂ ਹੈ ਵੀ ਮੇਰਾ ਦੇਖੋ ਹੋਰ ਵੀ ਬਹੁਤ ਭਰਾਵਾਂ ਨੇ ਕੀਤਾ ਨਾ, ਪਰ ਮੈਨੂੰ ਐ ਵੀ ਮੈਂ ਜਿਹੜੀ ਮਿਹਨਤ ਕੀਤੀ ਹੈ, ਚਲੋ ਮੈਨੂੰ ਪਰਮਾਤਮਾ ਉਹਦਾ ਉਹ ਤਿਲ ਫੁੱਲ ਦੇਵੇ, ਹਨਾ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਨੂੰ ਵੀ ਐ ਵੀਰੇ, ਮੈਂ ਵੀ ਮੈਂ ਇਕੱਲਾ ਆਪਣੇ ਪਿੰਡ ਬਾਰੇ ਨਹੀਂ ਕਹਿੰਦਾ, ਚਲੋ ਪਿੰਡ ਤਾਂ ਮੈਂ ਰਹਿਣਾ, ਹਨਾ, ਪਿੰਡ ਦੇ ਵਿੱਚ ਮੈਂ ਵੱਸਦਾ ਗਾ ਬਾਈ, ਮੈਨੂੰ ਪਿੰਡ ਆਪਦੀ ਜਾਨ ਤੋਂ ਪਿਆਰਾ ਗਾ, ਹਨਾ।
ਹਾਂ, ਪਿੰਡ ਦਾ। ਹੂੰ ਹੂੰ
ਤੇ ਪਿੰਡ ਦੇ ਲੋਕ, ਪਿੰਡ ਜਿੰਨੇ ਪਿੰਡ ਦੇ ਆਲੇ ਦੁਆਲੇ ਵੀ ਲੋਕ ਮੇਰੇ ਵੱਸਦੇ ਆ, ਮੇਰੇ ਗਵਾਂਢੀ ਭਾਈ ਪਿੰਡ ਹੈਗੇ ਹਨਾ, ਜਾਂ ਮੇਰਾ ਇਲਾਕਾ ਸੰਗਰੂਰ ਪੂਰਾ ਜ਼ਿਲ੍ਹਾ, ਮੈਂ ਉਹਨੂੰ ਬਹੁਤ ਪਿਆਰ ਕਰਦਾ।
ਹੂੰ ਹੂੰ। ਬਈ ਉਹੀ ਗੱਲ ਆ, ਕਲਾਕਾਰ ਹੋ ਗਿਆ, ਕੋਈ ਖਿਡਾਰੀ ਹੋ ਗਿਆ, ਜਿਵੇਂ ਪਹਿਲਾਂ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕੋਈ ਜਿਹੜਾ ਭਲਵਾਨ ਹੋ ਗਿਆ, ਪਲੇਅਰ ਹੋ ਗਿਆ, ਕਲਾਕਾਰ ਹੋ ਗਿਆ ਜਾਂ ਰਾਈਟਰ ਹੋ ਗਿਆ, ਵੀ ਸਦੀਆਂ ਬਾਅਦ ਪੈਦਾ ਹੁੰਦਾ, ਵੀ ਪਿੰਡ 'ਚ ਤਾਂ ਛੱਡੋ, ਇਲਾਕੇ 'ਚ ਸਦੀਆਂ ਬਾਅਦ ਪੈਦਾ ਹੁੰਦਾ ਹੈ ਨਾ।
ਹਾਂਜੀ। ਅਸਲ ਵਿੱਚ
ਵੀ ਇਹ ਚੀਜ਼ ਜਿਹੜੇ ਖਿਡਾਰੀ, ਲਿਖਾਰੀ, ਸਿੰਗਰ, ਇਹ ਇਲਾਕੇ ਦਾ ਮਾਣ ਹੁੰਦੇ ਨੇ ਬਈ।
ਅਸਲ ਵਿੱਚ ਬਾਈ ਮਨਜੀਤ, ਮੈਂ ਤੁਹਾਨੂੰ ਗੱਲ ਦੱਸਦਾ ਇੱਕ, ਜਦੋਂ ਤੁਸੀਂ ਕੋਈ ਮੰਨ ਲਓ ਕਬੱਡੀ ਦੇ ਵਿੱਚ ਫੇਮ ਹੋ ਜਾਂਦੇ ਹੋਗੇ ਫੇ ਤੇ ਜਾਂ ਗਾਇਕੀ ਦੇ ਵਿੱਚ ਜਾਂ ਭਲਵਾਨੀ ਦੇ ਵਿੱਚ ਜਾਂ ਕਿਸੇ ਵੀ ਹੋਰ ਤੁਸੀਂ ਲੈਵਲ 'ਤੇ ਜਾ ਕੇ ਤੁਸੀਂ ਹਿੱਟ ਹੋ ਜਾਂਦੇ ਹੋਗੇ ਹਨਾ, ਤੁਸੀਂ ਭੀੜ ਦੇ ਭੀੜ ਤੋਂ ਅਲੱਗ ਹੋ ਜਾਂਦੇ ਹੋਗੇ, ਫਿਰ ਬਾਈ ਤੁਸੀਂ ਇੱਕ ਪਿੰਡ ਦੇ ਨਹੀਂ ਰਹਿੰਦੇ, ਇੱਕ ਪਿੰਡ ਦੇ ਨਹੀਂ ਰਹਿੰਦੇ।
ਹੂੰ ਹੂੰ ਸਹੀ।
ਕਿਉਂਕਿ ਮੰਨ ਲਓ ਅੱਜ ਮੈਂ ਇੱਕ ਗਾਉਣਾ ਹਨਾ, ਮੈਨੂੰ ਪਿੰਡ ਮੇਰੀ ਜਾਨ ਤੋਂ ਪਿਆਰਾ, ਇਹ ਗੱਲ ਸਹੀ ਹੈਗੀ, ਪਰ ਅੱਜ ਜੇ ਮੈਂ ਗਾਉਣਾ ਤਾਂ ਮੈਨੂੰ ਸਾਰੇ ਪੰਜਾਬ ਦੀ ਲੋੜ ਹੈਗੀ, ਕਿਉਂਕਿ ਜੇ ਮੈਨੂੰ ਸਾਰਾ ਪੰਜਾਬ ਸੁਣੂਗਾ ਬਾਈ, ਮੈਨੂੰ ਸਾਰਾ ਪੰਜਾਬ ਪਿਆਰ ਕਰੂਗਾ, ਮੇਰੇ
ਹਾਂ ਬਈ। ਹੂੰ। ਹਾਂ ਹਾਂ, ਸਾਰੇ ਪੰਜਾਬ ਦੀ ਲੋੜ ਹੈ। ਹੂੰ ਹੂੰ ਤੇ ਤਾਂ ਤੇਰਾ ਵੀ ਮੁੱਲ ਮੁੜੂਗਾ।
ਮਹਾਂ ਮੁੱਲ ਮੁੜੂਗਾ ਨਾ।
ਹੂੰ।
ਇਸ ਕਰਕੇ ਬਾਈ ਪਤਾ ਗੱਲ ਕੀ ਆ, ਮੈਂ ਤਾਂ ਓਨੀ ਹੀ ਪਿਆਰ ਸਾਰਿਆਂ ਨੂੰ ਕਰਦਾ ਜਿੰਨਾ ਮੈਂ ਉਹਦੇ ਪਿੰਡ ਦੇ ਲੋਕਾਂ ਨੂੰ ਕਰਦਾ, ਐਨਾ ਹੀ ਪਿਆਰ ਮੈਂ ਹਰ ਇੱਕ ਨਾਗਰਿਕ ਨੂੰ ਕਰਦਾ।
ਪਿੰਡ ਨੂੰ ਤਾਂ ਬਈ ਹੁਣ ਪਿਆਰ ਜਦੋਂ ਤਾਰੂ ਘਰਾਚੋਂ ਹੀ ਪਿੱਛੇ ਲਾ ਲਿਆ ਹਨਾ, ਤਾਰੂ ਭੰਗੂ, ਤਾਰੂ ਘਰਾਚੋਂ, ਇਹ ਨਾਮ ਦੇ ਪਿੱਛੇ ਬੋਲਦਾ ਤਾਂ ਪਿੰਡ ਨੂੰ ਤਾਂ ਉਹੀ ਮਾਣ ਹਨਾ।
ਹਾਂਜੀ ਹਾਂਜੀ ਬਾਈ। ਅਸਲ ਵਿੱਚ ਬਾਈ ਮੇਰਾ ਨਾਂ ਤੁਹਾਨੂੰ ਤਾਂ ਪਤਾ ਜਗਤਾਰ ਹਨਾ ਉਹ, ਪਰ ਮੈਨੂੰ ਲੋਕ ਜ਼ਿਆਦਾ ਖੇਡਣ ਕਰਕੇ ਤਾਰੂ ਦੇ ਨਾਂ ਨਾਲ ਜ਼ਿਆਦਾ ਜਾਣਦੇ ਸੀ ਮੈਨੂੰ, ਇਸ ਕਰਕੇ ਮੈਨੂੰ ਵਧੀਆ ਪਤਾ ਗੱਲ ਕੀ ਹੈ ਲੱਗਦਾ ਬਾਈ, ਮੈਨੂੰ ਮੇਰਾ ਤਾਰੂ ਨਾਂ ਹੀ ਵਧੀਆ ਲੱਗਦਾ, ਛੋਟਾ ਜਿਹਾ ਨਾਂ ਹੈ ਬਾਈ, ਮੈਨੂੰ ਵਧੀਆ ਲੱਗਦਾ ਬਸ।
ਹਾਂ, ਤਾਰੂ ਦੇ ਨਾਮ। ਹਾਂ, ਤਾਰੂ ਭੰਗੂ। ਹੂੰ। ਹਾਂ, ਬਾਕੀ ਬਈ ਜਿਹੜੇ ਨਾਮ ਨਾਲ ਵੱਧ ਲੋਕ ਜ ਹੁਣ ਸੁਣ ਪਿਆਰੇ ਇਸੇ ਕਰਕੇ ਇਹਦੇ ਇਸ ਨਾਮ ਨਾਲ ਕਰਦੇ ਨੇ। ਜਿਵੇਂ ਹੁਣ ਜਗਤਾਰ ਕਹਿਣ ਦਾ ਅੱਧੇ ਤਾਂ ਸੋਚਦੇ ਵੀ ਯਾਰ ਜਗਤਾਰ ਕੌਣ ਆ ਘਰਾਚੋਂ ਦਾ, ਜਦੋਂ ਤਾਰੂ ਕਿਹਾ, ਤਾਰੂ ਬਈ ਹੁਣ ਆਪਣੇ ਦੇਖ ਲੈ।
ਮੈਨੂੰ ਅਸ ਬਾਈ ਜਦੋਂ ਪਹਿਲਾ ਗੀਤ ਕੀਤਾ ਨਾ, ਉਦੋਂ ਮੈਨੂੰ ਕੋਈ ਬੰਦਾ ਕਹਿੰਦਾ, ਕੋਈ ਕੰਪਨੀ ਵਾਲਾ ਕਹਿੰਦਾ ਵੀ ਅਸੀਂ ਤੈਨੂੰ ਗੀਤ ਉਹ ਕਰ ਦਿੰਦੇ ਹਾਂ, ਪਰ ਤੂੰ ਵੀ ਤੈਨੂੰ ਸਾਈਨ ਕਰ ਲੈਂਦੇ ਅਸੀਂ।
ਹੂੰ ਹੂੰ
ਮੈਂ ਕਿਹਾ ਨਹੀਂ ਬਾਈ ਯਾਰ, ਮੈਥੋਂ ਗੁਲਾਮੀ ਜਿਹੀ ਨਹੀਂ ਹੋਣੀ, ਮੈਂ ਪਲੇਅਰ ਬੰਦਾ ਹਨਾ, ਆਪਾਂ ਆਜ਼ਾਦ ਜੇ ਘੁੰਮੇ ਹੋਏ ਆ, ਆਜ਼ਾਦ ਖਾਧਾ ਪੀਤਾ ਹੈ, ਤੇ ਕਿਸੇ ਦੇ ਦਬ ਕੇ ਥੱਲੇ ਰਹਿਣ ਵਾਲੇ ਬੰਦੇ ਨਹੀਂ ਗੇ।
ਹੂੰ ਹੂੰ
ਤੇ ਉਸ ਤੋਂ ਬਾਅਦ ਮੈਨੂੰ ਕਹਿੰਦਾ ਬਾਕੀ ਤੇਰਾ ਨਾਂ ਚੇਂਜ ਕਰਾਂਗੇ। ਤੇ ਮੇਰੇ 'ਚ ਬਾਈ ਉਦੋਂ ਤੈਨੂੰ ਪਤਾ ਵਜਨ ਕਾਫੀ ਸੀ ਨਾ, ਮੇਰੇ 'ਚ ਉਦੋਂ ਇੱਕ ਕੁਇੰਟਲ ਚਾਰ ਪੰਜ ਕਿਲੋ ਵਜਨ ਸੀ।
ਹੂੰ। ਹਾਂ, ਖੇਡਦੇ ਸੀ ਕੱਢਣ ਕਰਕੇ।
ਹਾਂ, ਤੇ ਚਲੋ ਮੈਨੂੰ ਕਹਿੰਦਾ ਬਈ ਤੈਨੂੰ ਵਜਨ ਘਟਾਉਣਾ ਪੈਣਾ ਗਾ ਤੇ ਤੈਨੂੰ ਐਂ ਕਰਨਾ ਪੈਣਾ, ਮੈਨੂੰ ਬਈ ਤੈਨੂੰ ਉਰੇ ਚੰਡੀਗੜ੍ਹ ਰਹਿਣਾ ਪਊ ਸਾਡੇ ਕੋਲੇ।
ਹੂੰ
ਮੈਂ ਕਿਹਾ ਮਾ ਯਾਰ ਇਹ ਤਾਂ ਗੁਲਾਮਾਂ ਵਾਲੀ ਜ਼ਿੰਦਗੀ, ਆਪਾਂ ਨੂੰ ਇਹ ਜ਼ਿੰਦਗੀ ਵਧੀਆ ਨਹੀਂ ਲੱਗਦੀ ਹੈ ਨਾ, ਆਪਾਂ ਡਾਊਨ ਟੂ ਅਰਥ ਹੀ ਬੰਦੇ ਹਾਂ ਬਾਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਕਹਿੰਦਾ ਵੀ ਤੇਰਾ ਨਾਂ ਚੇਂਜ ਕਰਦੇ ਆ, ਵੀ ਕੋਈ ਹੋਰ ਰੱਖਦੇ ਆ। ਮੈਂ ਨਾ ਭਰਾ, ਮੈਨੂੰ ਸਿਰਫ ਮੇਰਾ ਨਾਂ ਤਾਰੂ ਹੀ ਵਧੀਆ ਲੱਗਦਾ।
ਹੂੰ ਹੂੰ ਹੂੰ
ਪਿੱਛੇ ਘਰਾਚੋਂ ਲਾ ਲਓ ਭਾਵੇਂ, ਮੈਂ ਵੈਸੇ ਮੇਰਾ ਗੋਤ ਭੰਗੂ ਆ ਭਰਾ, ਮੈਂ ਹੁਣ ਤਾਰੂ ਭੰਗੂ ਆਪਦਾ ਗੀਤਾਂ ਦੇ ਵਿੱਚ ਪਾਉਂਦਾ।
ਹੂੰ ਹੂੰ ਹੂੰ।
ਠੀਕ ਹੈ ਵੀ ਤਾਰੂ ਆਪਣੇ ਗੋਤ ਦਾ, ਘਰਾਚੋਂ ਦਾ ਹਨਾ ਨਾ ਵੀ ਚਲੋ ਬਾਈ ਪਰਮਾਤਮਾ ਮਿਹਰ ਰੱਖੇ
ਹਾਂਜੀ ਹਾਂਜੀ। ਅਸਲ ਵਿੱਚ ਬਾਈ ਮੈਂ ਆਪਦੇ ਨਾਂ ਨੂੰ ਉਨੀ ਅਹਿਮੀਅਤ ਨਹੀਂ ਦਿੰਦਾ ਜਿੰਨਾ ਮੈਂ ਆਪਦੇ ਪਿੰਡ ਦੇ ਨਾਂ ਨੂੰ ਦਿੰਦਾ।
ਪਿੰਡ ਨੂੰ। ਸਹੀ ਗੱਲ ਹੈ।
ਕੋਈ ਗੀਤ ਦੇ ਵਿੱਚ ਫਿੱਟ ਆਉਂਦਾ ਜਾਂ ਆਪਦਾ ਨਾਂ ਮੈਂ ਧੱਕੇ ਨਾਲ ਨਹੀਂ ਪਾਉਂਦਾ ਵੀਰੇ, ਉਹਦੀ ਕਿਤੇ ਜਗ੍ਹਾ ਹੈ ਹੁੰਦੀ ਹੈ, ਬਣਦੀ ਹੈਗੀ ਤਾਂ ਪਾਉਣਾ ਗਾ, ਨਹੀਂ ਬਾਈ ਮੈਂ ਕ- ਕਈ ਗੀਤਾਂ ਦੇ ਵਿੱਚ ਜਿੱਦਾਂ ਕਿ ਵੀਰਾ ਗੁਰਦਨ ਮੈਨੂੰ ਦੱਸਦਾ ਹੁੰਦਾ ਸੀ ਇਹ ਗੱਲ, ਕਹਿੰਦਾ ਵੀ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਸਾਡਾ ਨਾਂ ਪਾਉਣਾ ਜ਼ਿਆਦਾ ਜ਼ਰੂਰੀ ਹੈ, ਤੁਸੀਂ ਜਿਹੜੇ ਨਾਂ ਨਾਲ ਪਿੰਡ ਤੁਹਾਡੇ ਪਿੰਡ ਦਾ ਨਾਂ ਆ ਗਿਆ ਤੁਸੀਂ ਜਾਣੇ ਜਾਓਗੇ।
ਹੂੰ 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 ਨਾ ਸਹੀ ਗੱਲ ਹੈ ਬਈ।
ਜੇ ਤੁਸੀਂ ਕੋਈ ਚੰਗਾ ਕੰਮ ਕਰਦੇ ਹੋਗੇ ਤਾਂ ਅਗਲਾ ਦੇਖੂਗਾ ਵੀ ਕਿਹੜੇ ਕੌਣ ਹੈ, ਕੀ ਨਾਮ ਹੈ ਬੰਦੇ ਦਾ, ਜਦੋਂ ਪਿੰਡ ਦਾ ਨਾਂ ਹੀ ਆ ਗਿਆ ਆਪਣਾ।
ਹਾਂ, ਸਹੀ ਗੱਲ ਹੈ ਬਈ, ਆਪਣੇ ਆਪ ਹੀ
ਵੈਸੇ ਵੀ ਸਾਡੇ ਤਾਂ ਬਾਈ ਪਿੰਡ ਦਾ ਨਾਮ ਬਾਈ ਸੋਮੇ ਹੋਰਾਂ ਨੇ, ਬਾਈ ਦਰਸ਼ਨ ਬੱਚੀ ਹੋਰਾਂ ਨੇ, ਬਾਈ ਕਸ਼ਮੀਰੇ ਬਾਈ ਝੰਡੇ ਹੋਰਾਂ ਨੇ, ਕਬੱਡੀ ਵਾਲੇ ਨੇ, ਹੋਰ ਵੀ ਕਿੰਨੇ ਪਲੇਅਰ ਹਨਾ, ਉਹਨਾਂ ਨੇ ਬਹੁਤ ਉਹ ਕੀਤਾ ਗਾ।
ਬਈ। ਉਹੀ ਗੱਲ ਆ ਬਈ, ਦਰਸ਼ਕ ਵੀਰਾਂ ਨੂੰ ਮੈਂ ਮੈਂ ਦੱਸਣਾ ਚਾਹੁੰਦਾ, ਇਹ ਆਪਣਾ ਭਰਾ ਆਪਾਂ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਤਾਰੂ ਭੰਗੂ, ਤਾਰੂ ਘਰਾਚੋਂ ਸਾਡਾ ਵੀਰ ਹੈ ਨਾ।
ਕੌਣ ਨਹੀਂ ਜਾਣਦਾ ਘਰਾਚੋਂ ਨੂੰ ਬਾਈ।
ਆਉਣ ਵਾਲੇ ਸਮੇਂ ਦੇ ਵਿੱਚ ਬਾਈ ਦੇ ਹੋਰ ਗਾਣੇ ਬਹੁਤ ਆਉਣਗੇ ਅਤੇ ਪਹਿਲਾਂ ਵੀ ਬਾਈ ਦੇ ਗਾਣੇ ਜਿਹੜੇ ਆਏ ਹੋਏ ਨੇ ਬਾਈ ਦੇ ਚੈਨਲ 'ਤੇ ਪਏ ਹੋਏ ਨੇ, ਤਾਰੂ ਭੰਗੂ ਦੇ ਨਾਂ 'ਤੇ ਬਾਈ ਦਾ ਚੈਨਲ ਆ YouTube ਦੇ ਉੱਪਰ। ਆਪਾਂ ਜ਼ਰੂਰ ਉਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੀਏ ਅਤੇ ਜ਼ਰੂਰ ਪਿਆਰ ਦਈਏ ਅਤੇ ਇਸ ਵੀਡੀਓ ਨੂੰ ਵੀ ਆਪਾਂ ਸ਼ੇਅਰ ਕਰੀਏ, ਕਿਉਂਕਿ ਖਾਸ ਕਰਕੇ ਮੈਂ ਇਲਾਕੇ ਵਾਲੇ ਭਰਾਵਾਂ ਨੂੰ ਜ਼ਰੂਰੀ ਕਹਿਣਾ ਚਾਹੁੰਦਾ ਵੀ ਬਾਈ ਦੀ ਵੀਡੀਓ ਨੂੰ ਤੁਸੀਂ ਜ਼ਰੂਰ ਸ਼ੇਅਰ ਕਰਿਓ ਅਤੇ ਕਮੈਂਟ ਕਰਕੇ ਪਿਆਰ ਜ਼ਰੂਰ ਦਿਓ, ਕਿਉਂਕਿ ਇੱਕ ਹੌਸਲਾ ਹੁੰਦਾ, ਕੋਈ ਕਲਾਕਾਰ ਹੋ ਗਿਆ, ਕੋਈ ਖਿਡਾਰੀ ਹੋ ਗਿਆ, ਇੱਕ ਤਾੜੀ, ਇੱਕ ਕਮੈਂਟ ਇਹ ਬਹੁਤ ਹੌਸਲਾ ਦਿੰਦੇ ਨੇ। ਤੁਸੀਂ ਜ਼ਰੂਰ ਜਿਹੜਾ ਬਾਈ ਨੂੰ ਹੌਸਲਾ ਦਿਓ। ਬਾਈ ਦਾ ਘਰਾਚੋਂ ਪਿੰਡ ਹੈ, ਸੋਮੇ ਵਾਲੇ ਪਿੰਡ ਨਹੀਂ ਘਰਾਚੋਂ ਵੱਸਦਾ, ਮੇਲ ਜਿਹਦਾ ਜਿੰਦੜੀ ਚਾਹੁੰਦੀ ਹੈ। ਗੁਰਦਨ ਬਾਈ ਨੇ ਲਿਖਿਆ ਸੀ ਨਾ ਉਹ ਗੁਰ ਹਾਂ ਚੜ੍ਹਦੇ ਹਾਂ ਵੀ ਗੁਰਦਨ ਬਾਈ ਦਾ ਲਿਖਿਆ ਹੋਇਆ ਗਾਣਾ ਸੀ ਇਹ ਵੀ।
ਹਾਂ, ਚੜ੍ਹਦੀ ਜਵਾਨੀ ਰੰਗ ਕੁੜੀ ਚੜ੍ਹਦੀ ਚੜ੍ਹਦਾ ਹਾਂਜੀ। ਹਾਂ ਬਾਈ,
ਉਹ ਸੋਮੇ ਬਾਈ ਦਾ ਜਿਹੜਾ ਪਿੰਡ ਆ, ਗੁਰਦਨ ਬਾਈ ਦਾ ਪਿੰਡ ਆ, ਦਰਸ਼ਨ ਬਾਈ ਦਾ ਪਿੰਡ ਆ, ਮਸ਼ਹੂਰ ਪਿੰਡ ਘਰਾਚੋਂ ਦਾ ਆਪਣਾ ਇਹ ਵੀ ਕਲਾਸ ਫੈਲੋ ਵੀ ਹੈ ਅਤੇ ਆਪਣਾ ਭਰਾ ਹੈ ਤਾਰੂ ਬਾਈ। ਅਤੇ ਬਾਈ ਤਾਰੂ ਤੈਂ ਸਮਾਂ ਦਿੱਤਾ, ਅੱਜ ਆਪਣੇ ਪਿੰਡ ਟੂਰਨਾਮੈਂਟ ਸੀ ਬਾਈ ਘਰਾਚੋਂ, ਬਾਈ ਮਿਲਿਆ ਅਤੇ ਪਹਿਲਾਂ ਮੈਂ ਦੇਖਣ ਸਾਰ ਬਾਈ ਨੂੰ ਮੈਂ ਕਿਹਾ ਬਾਈ ਦੀ ਵੀਡੀਓ ਬਣਾਉਣੀ ਅੱਜ, ਅਤੇ ਬਸ ਅਤੇ ਬਾਈ ਸਬੱਬ ਬਣ ਗਿਆ ਅਤੇ ਅੱਜ ਬਾਈ ਦੀ ਆਪਾਂ ਨੇ ਵੀਡੀਓ ਬਣਾਈ ਆ ਅਤੇ ਆਪਾਂ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ, ਅਤੇ ਤੁਸੀਂ ਪਿਆਰ ਦਿਓ ਵੀਡੀਓ ਨੂੰ, ਤੁਸੀਂ ਸ਼ੇਅਰ ਕਰਕੇ ਜਾਇਓ। ਧੰਨਵਾਦ ਜੀ ਸਾਰੇ ਭਰਾ ਭਰਾਵਾਂ ਦਾ।
ਸਤਿ ਸ਼੍ਰੀ ਅਕਾਲ ਬਾਈ ਸਭ ਨੂੰ, ਸੋ ਆਪਦਾ ਖਿਆਲ ਰੱਖਿਓ, ਸਤਿ ਸ਼੍ਰੀ ਅਕਾਲ ਜੀ।